ਹੈਲੋ, ਹਾਂਜੀ, ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਾਰਨਿੰਗ ਟਾਈਮ ਹਨਾ breakfast ਦੀ ਤਿਆਰੀ ਹੈ। ਅੱਜ ਆਪਾਂ ਬਹੁਤ ਹੀ ਜ਼ਿਆਦਾ ਹਨਾ ਟੇਸਟੀ ਸਬਜ਼ੀ ਬਣਾਵਾਂਗੇ, ਜਿਹੜੀ ਕਿ ਉਹਦੇ ਵਾਸਤੇ ਆਪਾਂ ਨੇ ਕੀ ਕੀ ਲੈਤਾ, ਆਓ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਦੇਖੋ, ਜਿਹੜੀ ਰੈਸਪੀ ਆਪਾਂ ਬਣਾਉਣ ਲੱਗੇ ਹਾਂ, ਅਗਰ ਤੁਸੀਂ ਮੇਰੇ ਤਰੀਕੇ ਨਾਲ ਬਣਾਓਗੇ ਤਾਂ ਤੁਹਾਡੀ ਬਹੁਤ ਹੀ ਪਰਫੈਕਟ ਬਣੇਗੀ ਤੇ ਜਿਹੜਾ ਨਹੀਂ ਵੀ ਖਾਂਦਾ ਨਾ, ਉਹ ਵੀ ਇਹਨੂੰ ਬੜੇ ਚਾਅ ਨਾਲ ਖਾਏਗਾ। ਤੇ ਸਭ ਤੋਂ ਪਹਿਲਾਂ ਆਪਾਂ ਨੇ ਲੈਤੇ ਥੋੜੀ ਜਿਹੀ ਹਰੀ ਮਿਰਚ ਤੇ ਲਸਣ, ਪਿਆਜ਼, ਟਮਾਟਰ ਤੇ ਅੱਗੇ ਆਪਾਂ ਨੇ ਲੈਤੇ ਨੇ ਥੋੜੇ ਜਿਹੇ ਹਾਫ ਬੋਇਲ ਕੀਤੇ ਹੋਏ ਆਲੂ ਤੇ ਆਪਾਂ ਨੇ ਲੈਤੇ ਨੇ ਜਿਹੜੀ ਲੰਬੇ ਵਾਲੀ ਬੈਂਗਣੀ ਹੁੰਦੀ ਹੈ, ਉਹਨੂੰ ਆਪਾਂ ਨੇ ਇਸ ਤਰੀਕੇ ਨਾਲ ਕਟਿੰਗ ਕਰ ਲਈ। ਤੇ ਉੱਪਰ ਆਪਾਂ ਨੇ ਹੁਣ ਹਨਾ ਚੁੱਲ੍ਹੇ ਤੇ ਬਣਾਵਾਂਗੇ ਆਪਾਂ, ਕੜਾਹੀ ਆਪਾਂ ਨੇ ਰੱਖ ਲਿਆ ਹੈਗਾ। ਆਓ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿਸ ਤਰੀਕੇ ਨਾਲ ਬਣਾਵਾਂਗੇ। ਤਾਂ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਰੈਸਪੀ ਜਿਹੜੀ ਆਪਾਂ ਬਣਾਵਾਂਗੇ, ਮੇਰੇ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਟੇਸਟੀ ਬਣੇਗੀ। ਹਾਂਜੀ, ਹੁਣ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਨਾ ਆਇਲ। ਜਿਹੜਾ ਵੀ ਤੁਸੀਂ ਆਇਲ ਯੂਜ਼ ਕਰਦੇ ਹੋ, ਤੁਸੀਂ ਉਹ ਪਾ ਸਕਦੇ ਹੋ ਤੇ ਸਰੋਂ ਦਾ ਤੇਲ ਵੀ ਪਾ ਸਕਦੇ ਹੋ ਔਰ ਰਿਫਾਈਂਡ ਵੀ ਪਾ ਸਕਦੇ ਹੋ, ਜੋ ਵੀ ਤੁਸੀਂ ਯੂਜ਼ ਕਰਦੇ ਹੋ। ਆਇਲ ਥੋੜਾ ਜਿਹਾ ਗਰਮ ਹੋਣ ਤੇ ਫਿਰ ਆਪਾਂ ਪਾ ਦਾਂਗੇ 1.5 ਸਪੂਨ ਜੀਰੇ ਦਾ। ਜੀਰੇ ਨੂੰ ਚੰਗੇ ਤਰੀਕੇ ਦੇ ਨਾਲ ਆਪਾਂ ਨੇ ਪਹਿਲਾਂ ਭੁੰਨ ਲੈਣਾ। ਜਦੋਂ ਵੀ ਆਪਾਂ ਨਾ ਕੋਈ ਵੀ ਆਪਾਂ ਸਬਜ਼ੀ ਬਣਾਉਣੇ ਆ, ਤਾਂ ਜਦੋਂ ਆਪਾਂ ਜੀਰਾ ਪਾਉਣੇ ਆ ਤਾਂ ਜੀਰੇ ਨੂੰ ਨਾ ਬਿਲਕੁਲ ਕਾਲਾ ਨਹੀਂ ਕਰਨਾ ਹੈਗਾ, ਥੋੜਾ ਜਿਹਾ ਬਰਾਊਨ ਕਰਕੇ ਫਿਰ ਆਪਾਂ ਪਾ ਦਾਂਗੇ ਲਸਣ। ਲਸਣ ਨੂੰ ਵੀ ਆਪਾਂ ਥੋੜਾ ਜਿਹਾ ਸੌਟੇ ਕਰ ਲਾਂਗੇ, ਜਿੱਦਾਂ ਕਿ ਨਾ ਆਪਾਂ ਬਰਾਊਨ ਜਿਹਾ ਕਰ ਲੈਂਦੇ ਥੋੜਾ ਜਿਹਾ। ਤੁਸੀਂ ਨੇ ਬੈਂਗਣ ਦੀ ਨਾ ਬਹੁਤ ਸਾਰੀਆਂ ਰੈਸਪੀਆਂ ਬਣਾਈਆਂ ਹੋਣਗੀਆਂ, ਪਰ ਇਹ ਰੈਸਪੀ ਨਾ ਬਿਲਕੁਲ ਅਲੱਗ ਹੈਗੀ ਤੇ ਨਾ ਹੀ ਇਹ ਚਿਪਕੇਗੀ ਤੇ ਨਾ ਹੀ ਇਹ ਬਹੁਤ ਹੀ ਟੇਸਟੀ ਬਣੂਗੀ ਇਹ। ਤੇ ਦੇਖੋ, ਲਸਣ ਆਪਣਾ ਭੁੱਜ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜੀ ਜਿਹੀ ਹਰੀ ਮਿਰਚ ਤੇ ਪਿਆਜ਼। ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਬਰਾਊਨ ਕਰਾਂਗੇ। ਪਿਆਜ਼ ਨੂੰ ਵੀ ਆਪਾਂ ਨਾ ਬਿਲਕੁਲ ਸਾੜਾਂਗੇ ਨਹੀਂ, ਹਲਕਾ ਜਿਹਾ ਬਰਾਊਨ ਰੱਖਣਾ। ਜਿਹੜੇ ਨਾ ਥੋੜੀ ਜਿਹੀ ਕੜੱਤਣ ਜਿਹੀ ਆਉਣ ਲੱਗ ਜਾਂਦੀ ਹੈ, ਆਪਾਂ ਕੋਈ ਵੀ ਸਬਜ਼ੀ ਬਣਾਉਂਦੇ ਆ ਤਾਂ ਉਹਦੇ ਵਿੱਚੋਂ ਸਿਰਫ ਪਿਆਜ਼ ਆਪਾਂ ਜ਼ਿਆਦਾ ਜਦੋਂ
ਇਹੀ ਤਾਂ ਸਿਆਪਾ ਇਹਦਾ।
ਹਾਂਜੀ, ਤੇ ਹੁਣ ਆਪਣੇ ਪਿਆਜ਼ ਤੇ ਲਸਣ ਭੁੱਜ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਟਮਾਟਰ ਨੂੰ ਵੀ ਆਪਾਂ ਹਨਾ ਥੋੜਾ ਜਿਹਾ ਭੁੰਨ ਲੈਣਾ, ਜਿੱਦਾਂ ਕਿ ਆਪਾਂ ਨੇ ਦੇਖੋ ਪਿਆਜ਼ ਵੀ ਬਿਲਕੁਲ ਹਲਕਾ ਜਿਹਾ ਬਰਾਊਨ ਕੀਤਾ, ਜ਼ਿਆਦਾ ਨਹੀਂ ਹੈ ਨਾ, ਤਾਂਹੀਓ ਤਾਂ ਫਿਰ ਆਪਣੀ ਸਬਜ਼ੀ ਦੇ ਵਿੱਚੋਂ ਨਾ ਟੇਸਟ ਕੌੜਾ ਜਿਹਾ ਆਉਣ ਲੱਗ ਜਾਂਦਾ ਜਦੋਂ ਆਪਾਂ ਜ਼ਿਆਦਾ ਇਹਨੂੰ ਫਰਾਈ ਕਰ ਲੈਂਦੇ ਹਾਂ। ਤੇ ਆਪਾਂ ਬਿਲਕੁਲ ਇਹਨਾਂ ਨੂੰ ਫਰਾਈ ਨਹੀਂ ਕੀਤਾ ਦੇਖ ਅੱਜ, ਪਰ ਦੇਖ ਕੇ ਤੁਹਾਨੂੰ ਇਦਾਂ ਲੱਗੇਗਾ ਵੀ ਆਪਾਂ ਨੇ ਅੱਜ ਬਿਲਕੁਲ ਫਰਾਈ ਕਰਕੇ ਇਹਨੂੰ ਬਣਾਇਆ।
ਤੇ ਅਗਰ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਅੱਗੇ ਅੱਗੇ ਆਪਣੇ ਗਰੁੱਪਸ ਦੇ ਵਿੱਚ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਆਓ ਹੁਣ ਆਪਾਂ ਅਗਲੀ ਚੀਜ਼ ਇਹਦੇ ਵਿੱਚ ਜਿਹੜੀ ਪਾਵਾਂਗੇ ਉਹ ਤੁਹਾਨੂੰ ਦਿਖਾਉਂਦੇ ਹਾਂ। ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਦੁਬਾਰਾ ਤੋਂ ਹਿਲਾ ਦਿੰਨੇ ਹਾਂ। ਹੁਣ ਚੰਗੇ ਤਰੀਕੇ ਨਾਲ ਆਪਣਾ ਟਮਾਟਰ ਭੁੱਜ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੈਂਗਣ ਜਿਹੜੇ ਆਪਣੇ ਲੰਬੇ ਕਟਿੰਗ ਕਰੇ ਹੋਏ ਨੇ ਤੇ ਇਹਨਾਂ ਨੂੰ ਵੀ, ਤੇ ਆਲੂ ਨੇ ਜਿਹੜੇ ਆਪਣੇ ਮੈਂ ਹਾਫ ਬੋਇਲ ਕੀਤੇ ਨੇ, ਇਹਨਾਂ ਨੂੰ ਬਾਅਦ ਦੇ ਵਿੱਚ ਪਾਵਾਂਗੇ। ਅਗਰ ਤੁਸੀਂ ਹੈ ਨਾ ਆਲੂ ਕੱਚੇ ਯੂਜ਼ ਕਰ ਰਹੇ ਹੋ ਤਾਂ ਤੁਸੀਂ ਬਤਾਊਆਂ ਦੇ ਜਿਹੜੇ ਆਪਣੇ ਇਹ ਬੈਂਗਣ ਨੇ ਇਹਨਾਂ ਦੇ ਨਾਲ ਹੀ ਪਾ ਸਕਦੇ ਹੋ। ਤੇ ਹੁਣ ਆਪਾਂ ਇਹ ਬੈਂਗਣ ਨੂੰ ਚੰਗੇ ਤਰੀਕੇ ਨਾਲ ਭੁੰਨ ਲੈਣਾ। ਹੁਣ ਆਪਣੇ ਬੈਂਗਣ ਭੁੱਜ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣੇ ਜਿਹੜੇ ਹਾਫ ਬੋਇਲ ਕੀਤੇ ਹੋਏ ਨੇ ਆਲੂ। ਇਹ ਮੈਂ ਹਾਫ ਬੋਇਲ ਕਰਕੇ ਆਲੂ ਤਾਂ ਪਾ ਦਿੰਦੀ ਹੁੰਦੀ ਹਾਂ ਕਿਉਂਕਿ ਇਹਨਾਂ ਦੇ ਵਿੱਚ ਮਸਾਲਾ ਨਾ ਚੰਗੇ ਤਰੀਕੇ ਨਾਲ ਰਚ ਜਾਂਦਾ। ਜਿਹੜੇ ਆਪਾਂ ਕੱਚੇ ਆਲੂ ਪਾਉਣੇ ਨਾ, ਉਹਨਾਂ ਦੇ ਨਾਲ ਥੋੜ੍ਹਾ ਜਿਹਾ ਜਿਹੜਾ ਮਸਾਲਾ ਉਹ ਘੱਟ ਰਚਦਾ। ਤਾਂ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਨਾ, ਫਿਰ ਦੇਖਿਓ ਤੁਹਾਡੀ ਜਿਹੜੀ ਸਬਜ਼ੀ ਹੈ ਇਹ ਬਿਲਕੁਲ ਹਲਵਾਈ ਸਟਾਈਲ ਹੈ ਨਾ, ਜਿੱਦਾਂ ਆਪਾਂ ਢਾਬੇ ਵਗੈਰਾ ਤੇ ਜਾਂ ਮੈਰਿਜ ਵਗੈਰਾ ਪਾਰਟੀ ਤੇ ਖਾਂਦੇ ਹਾਂ, ਉੱਦਾਂ ਦੀ ਹੀ ਤਿਆਰ ਹੋਵੇਗੀ। ਤੇ ਆਓ ਹੁਣ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਜਿਸ ਤਰੀਕੇ ਦੇ ਨਾਲ ਮੈਂ ਸਟੈਪ ਬਾਏ ਸਟੈਪ ਤੁਹਾਨੂੰ ਦੱਸਿਆ, ਬਿਲਕੁਲ ਇਸ ਤਰੀਕੇ ਨਾਲ ਬਣਾਓਗੇ ਤਾਂ ਤੁਹਾਡੀ ਇਹ ਰੈਸਪੀ ਬਹੁਤ ਹੀ ਪਰਫੈਕਟ ਬਣੇਗੀ। ਤਾਂ ਪਲੀਜ਼ ਵੀਡੀਓ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਹਾਂਜੀ, ਹੁਣ ਦੇਖੋ ਆਪਣੇ ਆਲੂ ਤੇ ਹੈ ਨਾ ਜਿਹੜੇ ਬੈਂਗਣ ਨੇ ਉਹ ਬਿਲਕੁਲ ਭੁੱਜ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਇੱਕ ਸਪੂਨ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ ਦਾ, ਜਿਹਨੂੰ ਆਪਾਂ ਟਰਮਰਿਕ ਪਾਊਡਰ ਵੀ ਕਹਿ ਦਿੰਦੇ ਆ ਨਾ। ਤੇ ਹੁਣ ਇੱਕ ਸਪੂਨ ਪਾਵਾਂਗੇ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਊਡਰ ਦਾ, ਕਿਉਂਕਿ ਪਹਿਲਾਂ ਆਪਾਂ ਥੋੜ੍ਹੀ ਜਿਹੀ ਹਰੀ ਮਿਰਚ ਵੀ ਪਾਈ ਹੈ। ਅਗਰ ਤੁਸੀਂ ਹਰੀ ਮਿਰਚ ਪਾਉਂਦੇ ਹੋ ਤਾਂ ਤੁਸੀਂ ਲਾਲ ਮਿਰਚ ਨੂੰ ਸਕਿਪ ਵੀ ਕਰ ਸਕਦੇ ਹੋ। ਤੇ ਆਪਾਂ 1.5 ਸਪੂਨ ਦੇ ਕਰੀਬ ਪਾਵਾਂਗੇ ਨਮਕ। ਤੁਸੀਂ ਟੇਸਟ ਅਨੁਸਾਰ ਪਾ ਸਕਦੇ ਹੋ ਕਿਉਂਕਿ ਜ਼ਿਆਦਾ ਹੈ ਨਾ ਘੱਟ ਸਬਜ਼ੀ ਦੇ ਅਕੋਰਡਿੰਗ ਪਾ ਸਕਦੇ ਹੋ। ਤੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ, ਇਹ ਆਪਣਾ ਘਰੇ ਬਣਾਇਆ ਹੋਇਆ। ਦੇਖੋ ਇਹਦੀ ਰੈਸਪੀ ਵੀ ਤੁਹਾਨੂੰ ਆਪਣੇ ਚੈਨਲ ਤੇ ਮਿਲ ਜਾਏਗੀ। ਤਾਂ ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਕਰ ਲੈਣਾ ਮਿਕਸ। ਦੇਖੋ ਕਿਸੇ ਵੀ ਤਰੀਕੇ ਦਾ ਤੁਹਾਨੂੰ ਇਹ ਨਹੀਂ ਹੋਏਗਾ ਵੀ ਨੀਚੇ ਚਿਪਕਦੀ ਹੈਗੀ ਹੈ ਨਾ, ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ ਨਾ, ਬਿਲਕੁਲ ਖਿਲੀ ਖਿਲੀ, ਜਿੱਦਾਂ ਕਿ ਆਪਾਂ ਨੇ ਫਰਾਈ ਕਰੀ ਹੁੰਦੀ ਹੈ, ਬਟ ਫਰਾਈ ਨਹੀਂ ਕਰੀ ਆਪਾਂ ਨੇ। ਦੇਖੋ ਅਜਿਹੇ ਇਸ ਤਰੀਕੇ ਨਾਲ ਹੀ ਬਣਾਈ ਹੈ। ਰੈਸਪੀ ਚੰਗੀ ਲੱਗਦੀ ਹੈ ਤਾਂ ਲਾਈਕ ਦਾ ਬਟਨ ਪਲੀਜ਼ ਜ਼ਰੂਰ ਦਬਾ ਦਿਆ ਕਰੋ। ਹਾਂਜੀ, ਦੇਖੋ ਬਸ ਹੁਣ ਆਪਾਂ ਥੋੜ੍ਹਾ ਜਿਹਾ ਮਸਾਲਿਆਂ ਨੂੰ ਪਕਾ ਲਾਂਗੇ ਤੇ ਆਪਣੀ ਆਲੂ ਤੇ ਬੈਂਗਣ ਦੀ ਬਿਲਕੁਲ ਸੁੱਕੀ ਸਬਜ਼ੀ ਬਣ ਕੇ ਰੈਡੀ ਹੈ। ਜਿਹੜਾ ਨਹੀਂ ਵੀ ਖਾਂਦਾ ਨਾ ਉਹ ਵੀ ਇਹਨੂੰ ਬਿਨਾਂ roti ਤੋਂ ਵੀ ਖਾ ਜਾਏਗਾ, ਇਹ ਇੰਨੀ ਜ਼ਿਆਦਾ ਟੇਸਟੀ ਬਣੇਗੀ। ਤੁਸੀਂ ਅਗਰ ਚਾਹੋ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਵੀ ਨਿਚੋੜ ਸਕਦੇ ਹੋ ਕਿਉਂਕਿ ਉਹਦੇ ਨਾਲ ਥੋੜ੍ਹਾ ਜਿਹਾ ਖੱਟਾ ਮਿੱਠਾ ਟੇਸਟ ਆਊਗਾ।